ਇਤਿਹਾਸ ਤੇ ਵਿਰਸੇ ਨੂੰ ਸਾਂਭਣਾ ਬੜਾ ਜ਼ਰੂਰੀ ਹੈ। ਕੈਨੇਡਾ ਦੇ ਬੀਸੀ ਦੇ ਵਿੱਚ ਬੜੇ ਪੁਰਾਣੇ ਸਮੇਂ ਤੋਂ ਸਾਡਾ ਸਿੱਖ ਭਾਈਚਾਰਾ ਵਸਿਆ, ਪਰ ਨਿੱਕੇ ਨਿੱਕੇ ਪਿੰਡਾਂ ਦੇ ਵਿੱਚੋਂ ਇਸ ਵੇਲੇ ਅਲੋਪ ਹੋ ਰਿਹਾ। ਲੋਕ ਹੀ ਨਹੀਂ, ਗੁਰਦੁਆਰਾ ਸਾਹਿਬਾਨ ਵੀ ਅਲੋਪ ਹੋ ਰਹੇ ਨੇ। ਕਈ ਸ਼ਹਿਰ, ਕਈ ਥਾਵਾਂ ਜਿੱਥੇ ਗੁਰਦੁਆਰਾ ਸਾਹਿਬਾਨ ਦੇ ਵਿੱਚੋਂ ਲੋਕ ਛੱਡ ਕੇ ਬਾਹਰ ਜਾ ਰਹੇ ਨੇ, ਉਹਨਾਂ ਦੇ ਵਿੱਚੋਂ ਚਾਹੇ ਨਾਰਦਰਨ ਬੀਸੀ ਦਾ ਹਿੱਸਾ ਹੈ, ਚਾਹੇ ਇਸ ਦੇ ਵਿੱਚ ਮਕੈਂਜ਼ੀ ਹੈ ਜਾਂ ਹੋਰ ਸ਼ਹਿਰ ਨੇ। ਅਸੀਂ ਇੱਕ ਗੱਲ ਜ਼ਰੂਰ ਖਿਆਲ ਵਿੱਚ ਰੱਖੀਏ ਕਿ ਉਹਨਾਂ ਸ਼ਹਿਰਾਂ ਨੂੰ ਅਸੀਂ ਕਿਵੇਂ ਸਾਂਭਣਾ, ਕਿਵੇਂ ਬਚਾਉਣਾ ਤੇ ਇਤਿਹਾਸ ਨੂੰ ਕਿਵੇਂ ਸਿਰਜਣਾ। ਸੋ ਨੌਜਵਾਨ ਚੇਤਨਵੀਰ ਸਿੰਘ ਵਰਗੇ ਇਸ ਵੇਲੇ ਇਸ ਉਪਰਾਲੇ 'ਚ ਲੱਗੇ ਨੇ। ਸ਼ਹਿਰਾਂ 'ਚ, ਪਿੰਡਾਂ 'ਚ ਜਾ ਕੇ ਉੱਥੋਂ ਦੀਆਂ ਫਿਲਮਾਂ ਬਣਾ ਰਹੇ ਨੇ, ਉੱਥੋਂ ਦੇ ਇਤਿਹਾਸ ਨੂੰ ਸਾਂਭ ਰਹੇ ਨੇ, ਉੱਥੋਂ ਦੇ ਪਿੰਡਾਂ ਦੇ ਵਿੱਚ ਜਾ ਕੇ ਜਿਹੜੀ ਵਸੋਂ ਕੁਝ ਬਚੀ ਹੈ ਉਸ ਨਾਲ ਗੱਲਬਾਤ ਕਰ ਰਹੇ ਨੇ। ਆਓ ਆਪਣੀ ਜਨਰੇਸ਼ਨ ਨੂੰ ਇਤਿਹਾਸ ਤੋਂ ਜਾਣੂ ਕਰਾਈਏ, ਚਾਹੇ ਉਹ ਮਕੈਂਜ਼ੀ ਵਰਗਾ ਸ਼ਹਿਰ ਹੈ ਜਾਂ ਹੋਰ ਸ਼ਹਿਰ ਨੇ ਜਿੱਥੋਂ ਇਹ ਗੁਰਦੁਆਰਾ ਸਾਹਿਬਾਨ ਜਿਹੜੇ ਹਨ ਵਿਕ ਗਏ, ਅਲੋਪ ਹੋ ਗਏ। ਇਹਦੀ ਸ਼ੁਰੂਆਤ ਸੈਕੰਡ ਐਵਨਿਊ ਗੁਰਦੁਆਰੇ ਤੋਂ ਹੋਈ ਸੀ, ਜਦੋਂ ਅੱਜ ਤੋਂ ਇੱਕ ਸਦੀ ਪਹਿਲਾਂ ਜਿਹੜਾ ਇਹ ਗੁਰਦੁਆਰਾ ਇਤਿਹਾਸ ਦਾ ਜਿਹੜਾ ਕੇਂਦਰ ਬਿੰਦੂ ਸੀ, ਅਸੀਂ ਸੱਤਰਵਿਆਂ ਦੇ ਵਿੱਚ ਵੇਚ ਦਿੱਤੀ ਜਗ੍ਹਾ। ਪਰ ਹੁਣ ਸੰਭਲ ਗਏ, ਆਪਣੇ ਗੋਲਕਾਂ ਕੋਰਟਾਂ ਕਚਹਿਰੀਆਂ ਚਲਾਉਣ ਦੀ ਥਾਂ ਤੇ ਇਹਨਾਂ ਨੂੰ ਬਚਾਉਣ ਵਾਸਤੇ ਲਾਈਏ, ਪੰਜਾਬੀ ਗੁਰਮੁਖੀ ਨੂੰ ਫੈਲਾਉਣ ਵਾਸਤੇ ਲਾਈਏ, ਇਤਿਹਾਸ ਨੂੰ ਬਚਾਈਏ। ਜੇਕਰ ਆਪਾਂ ਆਪਣਾ ਇਤਿਹਾਸ ਨਾ ਬਚਾਇਆ ਤਾਂ ਸਾਡੀ ਹੋਂਦ ਵੀ ਜਿਹੜੀ ਹੈ ਉਹ ਨਹੀਂ ਬਚ ਸਕੇਗੀ। ਇਹੀ ਸਾਡੀ ਆਪ ਸਾਰਿਆਂ ਨੂੰ ਗੁਜ਼ਾਰਿਸ਼ ਹੈ। ਸੋ ਨਾਰਦਰਨ ਸਿੰਘ ਨਾਂ ਦੀ ਇੱਕ YouTube ਤੇ ਨਾਰਦਰਨ ਬੀਸੀ ਸਿੰਘ YouTube ਦੇ ਨਾਲ TikTok ਤੇ ਨੌਜਵਾਨ ਚੇਤਨਵੀਰ ਸਿੰਘ ਵਰਗੇ ਨੇ, ਇਹਨਾਂ ਨੂੰ ਉਤਸ਼ਾਹਿਤ ਕਰਨਾ ਸਾਡਾ ਫਰਜ਼ ਬਣਦਾ ਹੈ।